ਉਹ ਦਿਨ ਦੇ ਦਸ ਵਜੇ ਨੂੰ ਖਾਨ ਬਹਾਦਰ ਜ਼ਕਰੀਆ ਖਾਨ ਨੇ ਕੋਲ ਬੁਲਾ ਕੇ ਪੁੱਛਿਆ, "ਬਾਈ, ਤੁਸੀਂ ਦਿੱਲੀ ਤੋਂ ਆਏ, ਰਸਤੇ ਦਾ ਕੀ ਹਾਲ?" ਉਹ ਕਹਿੰਦਾ, "ਸਿੱਖੀ ਕੁਛ ਦੇਣੀ ਕੋਈ ਮੇਰੇ ਆਰਡਰ ਤੋਂ ਵਿਰੁੱਧ ਨਹੀਂ ਆ ਬੈਠਾ, ਪਰ ਇਹਨਾਂ ਨੇ ਆਖਿਆ ਤਰਨਤਾਰਨ ਦੇ ਰਾਹ ਵਿੱਚ ਗੜਬੜ ਹੈ। ਉਹ ਮੈਂ ਵੀ ਸਿੱਖ ਤੇ ਸੰਧੂ ਜੱਟ ਕੇ ਮੈਦਾਨ ਦੇ ਵਿੱਚ ਆ ਡੱਟ, ਹੱਥ ਹੈ ਤੇਰੀ ਦਾ ਤੰਬਾ ਲਾਉਂਦੇ ਜਾਂਦੇ ਵੈਰੀ ਦਾ ਚੰਬਾ। ਮੈਂ ਵੀ ਸਿੱਖ ਤੇ ਸੰਧੂ ਜੱਟ ਕੇ ਮੈਦਾਨ ਦੇ ਵਿੱਚ ਆ ਡੱਟ, ਹੱਥ ਹੈ ਤੇਰੀ ਦਾ ਤੰਬਾ ਲਾਉਂਦੇ ਜਾਂਦੇ ਵੈਰੀ ਦਾ। ਉਹ ਧਰਤੀ ਦਿੰਦੀ ਨੀ, ਉਹ ਮਿਹਨਤ ਕਰਦੇ ਹਾਏ ਹਾਏ ਆ। ਉਹ ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਾਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਾਏ ਆ। ਉਹ ਸਿੰਘ ਰਾਹ ਉੱਠ ਕੇ ਖੜ ਗਏ ਸੀ ਜੰਗ 'ਚ ਪਿੱਠ ਜੋੜ ਕੇ ਅੜ ਗਏ। ਖਾਲਸੀ ਕਹਿੰਦੇ ਸਿੰਘ ਨੇ ਰੁਕ ਕੇ ਵੇਖੋ ਮੂੰਹ ਤੇ ਪਾਏ, ਥੁੱਕ ਕੇ ਕਰਕੇ ਟਿੱਕਾ ਜਾਂਦੇ ਕਰਦੇ ਭੱਜਦੇ ਰਾਏ ਰਾਏ ਆ। ਉਹ ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਾਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਾਏ ਆ। ਉਹਨੇ ਆਮ ਦਿੱਤੀ ਹੈ, ਜਿਹਦੇ ਕੋਲ ਗੱਡਾ ਉਹ ਆਣਾ ਨਾ ਜਿੱਥੇ ਤੋਂ ਮਸੂਰ ਤੋਂ ਫੇਰ ਜਾਵੇ। ਸਿਰ ਤੋਂ ਟੋਪੀ ਵਾਹ ਕੇ, ਧਰਤੀ ਉੱਤੇ ਮੂੰਹ ਤੇ ਲੰਮਾ ਪੈ ਕੇ, ਨੱਕ ਨਾਲ ਪੰਜ ਲੀਕਾਂ ਕੱਢ ਕੇ ਫਿਰ ਉਸ ਤੋਂ ਅੱਗੇ ਜਾ ਰਹੇ ਨੇ। ਉਹ ਆਨਾ ਗਧੇ ਤੇ ਟਕਾ ਖੋਤੇ ਲਿਆ ਇੱਕ ਪੈਸਾ ਬੰਦੇ ਕਰ ਸਾਫ ਸੀ ਕਰੇ ਉਹਦੇ ਤੇ ਮੋਤੇ ਨਾ ਸੀ ਬਖਸ਼ਦੇ ਦਾਦੇ ਪੁੱਤ ਲੀਕਾਂ ਸੀ ਕਢਵਾਉਂਦੇ ਵਕਤ ਟੋਪੀਆਂ ਲਾ ਵਿਛਾਏ ਆ। ਉਹ ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਾਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਾਏ ਆ। ਉਹਨੇ ਆ ਦਿੱਤੀ ਹੈ ਚਿੱਠੀ ਲਿਖੇ ਸਿੰਘ ਬੋਤਾ ਰਾਜਗਾੜ ਖਲੋਤਾ, ਹੱਥ ਵਿੱਚ ਮੋਟਾ ਸੋਟਾ ਰਵਾਜ ਗਾੜ ਖਲੋਤਾ, ਆਨਾ ਕੱਢੇ ਨੂੰ ਪੈਸਾ ਟਕਾ ਖੋਤਾ। ਫਿਰ ਖਾਨ ਬਹਾਦਰ ਨੂੰ ਮੁਕੱਕਤ ਕਰਕੇ ਲਿਖਿਆ, ਆਖਿਆ, ਤੂੰ ਨਲਾਇਕ ਖੋਤਾ, ਤੇਰੇ ਤੇ ਰਾਜ ਨਹੀਂ ਹੋਤਾ, ਤੇਰੇ ਜਿਹਾ ਕੋਈ ਹੋਤਾ ਆਖੋ ਭਾਬੀ ਖਾਨੋ।